ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ। ਉਹਨਾਂ ਦੀਆਂ ਆਪਾਂ ਜਿਹੜੇ ਕਿੱਸੇ ਆ, ਉਹ ਉਹਨਾਂ ਦੇ ਲਦਾਖ, ਚੀਨ ਤੱਕ ਸੁਣੇ ਆ ਵੀ ਉਹਨਾਂ ਦੇ ਇੰਨਾ ਉਹਨਾਂ ਦਾ ਰਾਜ ਸੀਗਾ। ਜਦੋਂ ਉਹਨਾਂ ਦਾ ਰਾਜ ਹੁੰਦਾ ਸੀ, ਉਹਨਾਂ ਦੇ ਰਾਜ ਵਿੱਚ ਇਹੋ ਜਿਹੇ ਕਿਹੜੇ ਮਹਾਨ ਤੇ ਵੀਰ ਯੋਧੇ ਸੀ ਜਿਨ੍ਹਾਂ ਨੇ ਉਹਨਾਂ ਦਾ ਰਾਜ ਇੰਨਾ ਕਾਇਮ ਰੱਖਿਆ ਕਿ ਉਹਨਾਂ ਦੀਆਂ ਗੱਲਾਂ ਅੱਜ ਪੂਰੇ ਦੇਸ਼ ਵਿੱਚ ਹੁੰਦੀਆਂ ਨੇ। ਪਰ ਉਹ ਜਿਹਾ ਨਾ ਤਾਂ ਅੱਜ ਤੱਕ ਕੋਈ ਸਰਕਾਰ ਬਣੀ ਆ ਵੀ ਜਿਹੜਾ ਉਹਨਾਂ ਜਿੰਨਾ ਉਹਨਾਂ ਦੇ ਸਮੇਂ ਦੇ ਵਿੱਚ ਉਹਨਾਂ ਦਾ ਰਾਜ ਸਥਾਪਿਤ ਰਿਹਾ ਗਾ, ਤੇ ਅੱਜ ਕੱਲ੍ਹ ਕਿਉਂ ਨਹੀਂ ਰਿਹਾ? ਤਾਂ ਅੱਜ ਕੱਲ੍ਹ ਇਹੋ ਜਿਹਾ ਕੀ ਹੋ ਰਿਹਾ ਵੀ ਜਿਹੜਾ ਉਹੋ ਜਿਹੀ ਸਰਕਾਰ ਹੋ ਗਈ ਕਿ ਉਹੋ ਜਿਹੇ ਕੋਈ ਵੀਰ ਯੋਧੇ ਨਹੀਂ ਜਨਮ ਲੈ ਰਹੇ, ਵੀ ਕੀ ਗੱਲ ਕੀ ਹੋ ਰਹੀ ਹੈ ਇਹ?
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਉਹਨਾਂ ਦੇ ਰਾਜ ਵਰਗਾ ਇਮਾਨਦਾਰ ਹਜੇ ਵੀ ਮਿਸਾਲ ਕਾਇਮ ਆ।
ਹਾਂਜੀ।
ਕਹਿੰਦੇ ਹੁੰਦੇ ਸੀ ਵੀ ਜੇ ਕੁੱਤੇ ਦੇ ਵੀ ਕਾਂਠਾ ਪਾ ਦਿੰਦੇ ਸੀ ਨਾ, ਕੋਈ ਕਿਸੇ ਦੀ ਮਜਾਲ ਨਹੀਂ ਸੀ ਵੀ ਉਹ ਕਾਂਠਾ ਕੋਈ ਲਾਹ ਲੈਂਦਾ ਸੀਗਾ। ਇਹ ਗੱਲਾਂ ਤਾਂ ਅਕਸਰ ਹੀ ਆਪਾਂ ਆਮ ਸੁਣੀਆਂ ਨੇ, ਪਰ ਜਿਹੜੀ ਆਪਾਂ ਅੱਜ ਗੱਲ ਕਰਾਂਗੇ ਨਾ, ਸ਼ਾਇਦ ਬਹੁਤ ਘੱਟ ਲੋਕਾਂ ਨੇ, ਨਵੀਂ ਜਨਰੇਸ਼ਨ ਨੇ ਜਾਂ ਨਵੇਂ ਬੱਚਿਆਂ ਨੇ ਇਹ ਗੱਲ ਸੁਣੀ ਨਹੀਂ ਹੋਣੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੇਹ ਲਦਾਖ ਤੱਕ ਸੀਗਾ। ਦੇਖ ਲੈ ਕਿੱਥੇ ਲੇਹ ਲਦਾਖ ਰਹਿ ਗਿਆ, ਹਨਾ।
ਹਾਂਜੀ।
ਉਹਨਾਂ ਦੇ ਫੌਜ ਦੇ ਇੱਕ ਜਰਨੈਲ ਹੋਏ ਸੀਗੇ ਬਾਬਾ ਸ਼ਹੀਦ ਬਾਬਾ ਜਰਨੈਲ ਜੋਰਾਵਰ ਸਿੰਘ।
ਹਾਂਜੀ। ਅੱਛਾ ਜੀ।
ਉਹਨਾਂ ਦਾ ਜਨਮ ਹੋਇਆ ਸੀਗਾ ਰੇਵਾੜੀ, ਜਿਹੜਾ ਕਿ ਹੁਣ ਹਰਿਆਣੇ ਦੇ ਵਿੱਚ ਆ, ਰੇਵਾੜੀ ਦੇ ਵਿੱਚ ਹੋਇਆ ਸੀ ਸਤਾਰਾਂ ਸੌ ਛਿਆਸੀ ਈਸਵੀ ਦੇ ਵਿੱਚ।
ਹਾਂਜੀ।
ਤੂੰ ਯਕੀਨ ਕਰਨਾ ਇਸ ਗੱਲ ਦਾ ਕਿ ਇਹ ਇਤਿਹਾਸਕਾਰਾਂ ਨੇ ਵੀ ਇਹ ਗੱਲ ਲਿਖੀ ਹੋਈ ਆ, ਕਿਤੇ ਵੀ ਤੁਸੀਂ ਪੜ੍ਹ ਸਕਦੇ ਹੋ। ਤੇ ਉਹਨਾਂ ਨੂੰ ਨਾ ਭਾਰਤ ਦਾ ਨਪੋਲੀਅਨ ਕਿਹਾ ਗਿਆ ਹੈਗਾ। ਉਹਨਾਂ ਦਾ ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਆ ਨਾ, ਉਹਨਾਂ ਦੇ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਮਾਸ ਦੇ ਟੁਕੜੇ ਤੇ ਵਾਲਾਂ ਪਿੱਛੇ ਉੱਥੇ ਲੋਕਾਂ ਦੀ ਲੜਾਈ ਹੋਈ ਆਪਸ 'ਚ ਵੀ ਇਹ ਵਾਲ ਮੈਂ ਰੱਖਣੇ ਆ, ਇਹ ਮਾਸ ਦਾ ਟੁਕੜਾ ਮੈਂ ਰੱਖਣਾ ਗਾ।
ਹਾਂਜੀ।
ਕਿਉਂਕਿ ਲਦਾਖ ਦੇ ਵਿੱਚ, ਲੇਹ ਲਦਾਖ ਦੇ ਵਿੱਚ ਇੱਕ ਧਾਰਨਾ ਹੈਗੀ ਵੀ ਜੋ ਵੀ ਜਿਹੜਾ ਵੱਡਾ ਕੋਈ ਜਰਨੈਲ ਹੁੰਦਾ ਜਾਂ ਜਿਹਨੂੰ ਚ ਕਹੀਏ ਸ਼ਕਤੀਸ਼ਾਲੀ ਇਨਸਾਨ ਹੈ ਨਾ, ਜਾਂ ਚੰਗਾ ਫਾਈਟਰ ਕਹਿ ਦਈਏ ਇੰਗਲਿਸ਼ ਦੇ ਵਿੱਚ ਹੈ ਨਾ, ਸੂਰਬੀਰ ਕਹਿ ਦਈਏ, ਉਹ ਬੰਦਾ ਜਦੋਂ ਕੋਈ ਸ਼ਹੀਦੀ ਪ੍ਰਾਪਤ ਕਰਦਾ ਨਾ, ਉੱਥੋਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਚਾਹੁੰਦੀਆਂ ਵੀ ਸਾਡੇ ਬੱਚੇ ਇਸ ਜਰਨੈਲ ਵਰਗੇ ਹੋਣ।
ਹਾਂਜੀ। ਹਾਂਜੀ।
ਤੇ ਉਹਨਾਂ ਦੇ ਮਾਸ ਦੇ ਟੁਕੜੇ ਲੋਕਾਂ ਨੇ ਨਾ ਆਪਦੇ ਤਬੀਤਾਂ ਦੇ ਵਿੱਚ ਪਾਏ ਹੋਏ ਸੀਗੇ, ਤੇ ਉੱਥੋਂ ਦੀਆਂ ਔਰਤਾਂ ਸੁੱਖਣਾ ਸੁੱਖਦੀਆਂ ਸੀਗੀਆਂ ਵੀ ਸਾਡਾ ਬੱਚਾ ਸ਼ਹੀਦ ਬਾਬਾ ਜਰਨੈਲ ਜੋਰਾ ਸਿੰਘ ਵਰਗਾ ਹੋਵੇ। ਇਹ ਕੋਈ ਮੈਂ ਕੋਈ ਵੀਡੀਓ ਦੇ ਵਿੱਚ ਜਾਂ ਕੋਈ ਆਪਾਂ ਮਨਘੜਤ ਗੱਲ ਨਹੀਂ ਕਰ ਰਹੇ, ਇਹ ਇਤਿਹਾਸ ਪ੍ਰੋਪਰ ਲਿਖਿਆ ਹੋਇਆ ਹੈਗਾ ਮਹਾਰਾਜ।
ਹਾਂਜੀ। ਪਰ ਇਹ ਜਿਹੜਾ ਇਤਿਹਾਸ ਆ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਪੂਰੀ ਜਾਣਕਾਰੀ ਨਹੀਂ ਹੈਗੀ। ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਅੱਜ ਕੱਲ੍ਹ ਦੇ ਜਿਹੜੇ ਬੱਚੇ ਹੋਏ ਪਏ ਆ ਜਾਂ ਆਪਾਂ ਇਨਸਾਨ ਆ, ਉਹ ਇਹਨਾਂ ਚੀਜ਼ਾਂ 'ਚ ਜਮਾਂ ਵਿਸ਼ਵਾਸ ਨਹੀਂ ਕਰਦੇ ਹੈਗੇ।
ਕਿਉਂਕਿ ਆਪਾਂ ਜਿਹੜਾ ਆਪਣਾ ਯੁੱਗ ਆ, ਆਪਾਂ ਸੋਸ਼ਲ ਮੀਡੀਆ ਨਾਲ ਅਟੈਚਡ ਆਂਗੇ। ਆਪਾਂ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਰੀਲ ਦੇਖ ਲਈ ਜਾਂ ਗਾਣੇ, ਜ਼ਿਆਦਾਤਰ ਆਪਣਾ ਯੂਥ ਆ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਗਾਣਿਆਂ ਦੇ ਵਿੱਚ ਗਾਣਿਆਂ ਦੇ ਮਗਰ ਪਿਆ ਹੋਇਆ ਸੋਸ਼ਲ ਮੀਡੀਆ 'ਚ।
ਹਾਂਜੀ। ਸੋਸ਼ਲ ਮੀਡੀਆ 'ਚ ਹੀ ਉਲਝ ਗਿਆ।
ਤੇ ਜਿਹੜੇ ਸ਼ਹੀਦਾਂ ਦੇ ਯੋਧਿਆਂ ਦੇ ਕਿੱਸੇ ਜਿਹੜਾ ਕੋਈ ਮੰਨ ਲਓ ਆਪਾਂ ਵੀ ਸੁਣਾ ਰਹੇ ਹਾਂ, ਲੋਕ ਇਹ ਚੀਜ਼ਾਂ ਸੁਣ ਕੇ ਰਾਜੀ ਨਹੀਂ, ਲੋਕ ਇੰਟਰਸਟ ਨਹੀਂ ਲੈਂਦੇ।
ਹਾਂਜੀ।
ਜੇ ਆਪਾਂ ਆਪਸ ਦੇ ਵਿੱਚ ਲੜਾਈ ਕਰਦੇ ਨਾ ਤੇ ਆਪਾਂ ਘਰ ਦੀ ਕਲੇਸ਼ ਦੀ ਕੋਈ ਵੀਡੀਓ ਪਾਉਂਦੇ, ਲੋਕਾਂ ਨੇ ਬੜੀ ਧਿਆਨ ਨਾਲ ਸੁਣਨੀ ਸੀ ਤੇ ਮਿਲੀਅਨ ਦੇ ਹਿਸਾਬ ਨਾਲ ਵਿਊ ਜਾਣੇ ਸੀ।
ਹਾਂਜੀ।
ਲੋਕਾਂ ਦੀ ਮੈਂਟੈਲਿਟੀ, ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਹੋਈ ਪਈ ਹੈ, ਲੋਕ ਆਪਦੇ ਇਤਿਹਾਸ ਨੂੰ, ਆਪਦੇ ਯੋਧਿਆਂ ਨੂੰ ਪਤਾ ਨਹੀਂ ਤਾਂ ਯਾਦ ਰੱਖਣਾ ਨਹੀਂ ਚਾਹੁੰਦੇ, ਪਤਾ ਨਹੀਂ ਇੰਟਰਸਟ ਨਹੀਂ ਲੈਂਦੇ। ਚਲੋ ਇਹ ਗੱਲ ਵੱਖਰੀ ਹੈਗੀ। ਆਪਾਂ ਗੱਲ ਕਰਦੇ ਸੀ ਸ਼ਹੀਦ ਬਾਬਾ ਜਰਨੈਲ ਜ਼ੋਰਾਵਰ ਸਿੰਘ ਦੀ।
ਹਾਂਜੀ।
ਉਹਨਾਂ ਦਾ ਜਨਮ ਹੋਇਆ ਸੀ ਸਤਾਰਾਂ ਸੌ ਛਿਆਸੀ ਈਸਵੀ ਦੇ ਵਿੱਚ, ਰੇਵਾੜੀ ਹਰਿਆਣੇ ਦੇ ਵਿੱਚ ਰਹਿ ਗਿਆ ਜਿਹੜਾ।
ਹਾਂਜੀ।
ਇੰਨੇ ਕੁ ਸੂਰਬੀਰ ਸੀਗੇ ਉਹ, ਥੋੜੇ ਸਮੇਂ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਜਰਨੈਲ ਬਣ ਗਏ ਸੀਗੇ। ਉਹਨਾਂ ਨੇ ਕਹਿੰਦੇ ਆ ਵੀ ਇਤਿਹਾਸਕਾਰ ਦੱਸਦੇ ਆ, ਉਹਨਾਂ ਨੇ ਤਿੱਬਤ, ਲੇਹ ਲਦਾਖ ਦਾ ਜਿਹੜਾ ਇਹ ਏਰੀਆ, ਇੱਥੇ ਆਪਣੇ ਖਾਲਸਾ ਰਾਜ ਦੀਆਂ ਫੌਜਾਂ ਦੀ ਚੜ੍ਹਾਈ ਕੀਤੀ ਸੀ ਤੇ ਉਹ ਏਰੀਆ ਜਿੱਤ ਲਿਆ ਸੀ ਸਾਰਾ।
ਹਾਂਜੀ।
ਤੇ ਅਖੀਰ ਦੇ ਵਿੱਚ ਜਦੋਂ ਉਹਨਾਂ ਦੀ ਸ਼ਹੀਦੀ ਹੁੰਦੀ ਆ, ਤਿੱਬਤ ਦੀਆਂ ਫੌਜਾਂ ਨੇ ਜਦੋਂ ਉਹਨਾਂ ਤੇ ਹਮਲਾ ਕੀਤਾ ਤੇ ਉਹ ਆਪਦਾ ਜਿਹੜਾ ਸਰੀਰ ਆ ਉਹ ਬਰਫ਼ ਦੇ ਵਿੱਚ ਵਿਚਾਰੇ ਸ਼ਹਾਦਤ ਦੇ ਗਏ ਸੀਗੇ।
ਹਾਂਜੀ। ਹਾਂਜੀ।
ਗੱਲ ਕਰਨ ਨੂੰ ਮੈਂ ਗੱਲ ਬੜੀ ਛੋਟੀ ਕਰਤੀ ਵੀ ਥੋੜੀ ਜਿਹੀ ਗੱਲ ਸੁਣਾਤੀ ਵੀ ਤਿੱਬਤ ਦੇ ਵਿੱਚ
ਵੀ ਮਤਲਬ ਕਿ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਪਰ ਅੱਜ ਕੱਲ੍ਹ ਦੇ ਲੋਕਾਂ ਨੂੰ ਆਪ- ਆਪਣੀ ਜਿਹੜੀ ਹੁਣ ਦੀ ਨਵੀਂ ਜਨਰੇਸ਼ਨ ਆ ਰਹੀ, ਉਹਨਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਨੌਲੇਜ ਨਹੀਂ, ਕਿਉਂਕਿ ਉਹ ਧਾਰਮਿਕ ਵਾਲੀ ਸਾਈਡ ਜਾਣਾ ਹੀ ਨਹੀਂ ਚਾਹੁੰਦੇ ਹੈਗੇ, ਉਹਨਾਂ 'ਚ ਇੰਟਰਸਟ ਨਹੀਂ ਲੈਂਦੇ।
ਹੂੰ
ਬਸ ਜਿਵੇਂ ਤੁਸੀਂ ਸੋਸ਼ਲ ਮੀਡੀਆ ਦੀ ਵੀ ਗੱਲ ਕੀਤੀ, ਇੰਟਰਟੇਨਮੈਂਟ 'ਚ ਜ਼ਿਆਦਾ ਬੱਚੇ ਉਲਝ ਗਏ। ਕੋਈ ਇਹਨਾਂ ਗੱਲਾਂ ਬਾਰੇ ਤਾਂ ਉਹਨਾਂ ਨੂੰ ਕੋਈ ਵੀ ਨੌਲੇਜ ਨਹੀਂ ਹੈਗੀ ਵੀ ਸਾਡੇ ਪਿੱਛੇ ਜਾਂ ਇਤਿਹਾਸ 'ਚ ਗੁਰੂਆਂ ਨੇ ਸਾਡੇ ਲਈ ਕੀ ਕੁਰਬਾਨੀਆਂ ਦਿੱਤੀਆਂ, ਇਹਨਾਂ ਬਾਰੇ ਕੁਝ ਵੀ ਨਹੀਂ ਉਹਨਾਂ ਨੂੰ ਪਤਾ ਹੈਗਾ।
ਨਹੀਂ ਹੈਗੇ ਆ ਵੀਹ ਪਰਸੈਂਟ ਚਾਲੀ ਪਰਸੈਂਟ ਨੌਜਵਾਨ ਹੈਗੇ ਆ।
ਬਾਹਲੀ ਗੱਲ ਕੀ ਹੈ, ਮੈਨੂੰ ਲੱਗਦਾ ਜੇ ਆਪਾਂ ਅੱਜ ਕੱਲ੍ਹ ਕਿਸੇ ਤੋਂ ਪੁੱਛਦੇ ਆ ਕੋਈ ਗੁਰੂ ਦਾ ਵੀ ਸਹੀ ਨਾਮ ਦੱਸੋ, ਉਹਨਾਂ ਨੂੰ ਉਹ ਵੀ ਨਹੀਂ ਪਤਾ ਹੁੰਦਾ, ਜਨਮ ਤਾਂ ਦੂਰ ਦੀ ਗੱਲ ਆ। ਤੇ ਹੁਣ ਇਹੀ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਕਿਸੇ ਨੂੰ ਇਹਨਾਂ ਦਾ ਡੇਟ ਆਫ ਬਰਥ ਸਹੀ ਕਲੀਅਰ ਹੋਣਾ ਹੀ ਨਹੀਂ ਵੀ ਕਦੋਂ ਹੋਇਆ ਗਾ, ਕਿਉਂਕਿ ਆਪਾਂ ਇਹਨਾਂ ਚੀਜ਼ਾਂ 'ਚ ਧਿਆਨ ਬਹੁਤ ਘੱਟ ਦਿੰਦੇ ਆ।
ਇਹ ਅਲੱਗ-ਅਲੱਗ ਮੈਂਟੈਲਿਟੀ ਰਹਿ ਗਈ। ਬਹੁਤੇ ਪਰਿਵਾਰ ਹੈਗੇ ਆ ਜਿਹੜੇ ਆਪਦੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ ਰੱਖਦੇ ਹੈਗੇ ਤੇ ਆਪਦੇ ਬੱਚਿਆਂ ਨੂੰ ਇਤਿਹਾਸ ਦੱਸਦੇ ਆ, ਆਪਦੇ ਘਰ ਦੇ ਵਿੱਚ ਨਾਰਮਲ ਗੱਲਾਂ ਕਰਦੇ ਆ ਵੀ ਆਪਾਂ ਇਹ ਚੀਜ਼ ਸਿੱਖੀਏ।
ਹਾਂਜੀ।
ਹੁਣ ਆਪਣੇ ਦੀ ਲਾ ਲਾ, ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਆਪਾਂ ਕਈ ਦਿਨਾਂ ਤੋਂ ਮੰਨ ਲਾ ਹਨਾ ਇੱਕ ਦੂਜੇ ਗੱਲਾਂ, ਥੋੜ੍ਹੇ ਦਿਨ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਲੰਘ ਕੇ ਗਿਆ, ਆਪਾਂ ਉਦਣ ਵੀ ਇਹ ਗੱਲਾਂ ਕੀਤੀਆਂ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸ਼ਾਇਦ ਹੀ ਦੁਨੀਆ 'ਤੇ ਸਥਾਪਿਤ ਹੋਵੇ ਜਿਹੋ ਜਿਹਾ ਉਹਨਾਂ ਨੇ ਰਾਜ ਸਥਾਪਿਤ ਕੀਤਾ ਸੀਗਾ।
ਹਾਂਜੀ।
ਤੇ ਅੱਜ ਆਪਣਾ ਵੀਡੀਓ ਬਣਾਉਣ ਦਾ ਮਕਸਦ ਦਰਸ਼ਕਾਂ ਨੂੰ, ਸਾਰੇ ਭਰਾਵਾਂ ਨੂੰ ਦੱਸਣ ਦਾ ਇਹੀ ਸੀਗਾ ਸ਼ਹੀਦ ਬਾਬਾ ਜਰਨੈਲ ਜ਼ੋਰਾਵਰ ਸਿੰਘ ਬਾਰੇ। ਤੁਸੀਂ ਉਹਨਾਂ ਬਾਰੇ ਗੂਗਲ ਤੇ ਵੀ ਸਰਚ ਕਰਿਓ, ਜੇ ਤੁਹਾਡੇ ਕੋਲੇ ਕੋਈ ਇਤਿਹਾਸ ਦੀਆਂ ਕਿਤਾਬਾਂ ਹੈਗੀਆਂ ਉਹਨਾਂ ਤੇ ਵੀ ਪੜ੍ਹਿਓ ਵੀ ਐਡੇ ਤਕੜੇ ਜਰਨੈਲ ਹੋਏ ਸੀ ਬਾਬਾ ਸ਼ਹੀਦ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਨੇ ਕਿ ਲੇਹ ਲਦਾਖ ਜਿੱਤ ਕੇ ਖਾਲਸਾ ਰਾਜ ਦੇ ਵਿੱਚ ਸਥਾਪਿਤ ਕੀਤਾ ਸੀਗਾ। ਉਦੋਂ ਬਾਅਦ ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਆ, ਕਿਵੇਂ ਤਿੱਬਤ ਦੇ ਲੋਕਾਂ ਨੇ ਉਹਨਾਂ ਨੂੰ ਸਤਿਕਾਰ ਦਿੱਤਾ, ਮਾਣ ਦਿੱਤਾ, ਉਹਨਾਂ ਦੇ ਸਰੀਰ ਦੇ ਟੁਕੜਿਆਂ ਨੂੰ, ਵਾਲਾਂ ਨੂੰ ਲੋਕਾਂ ਨੇ ਸੰਭਾਲ ਕੇ ਰੱਖਿਆ ਹੋਇਆ। ਪਰ ਸਾਡੀ ਕੌਮ ਅੱਜ ਦੇ ਟਾਈਮ ਦੇ ਵਿੱਚ ਅਸੀਂ ਇੰਨਾ ਵਿਸਰ ਗਏ ਹਾਂ, ਇੰਨਾ ਭੁੱਲ ਗਏ ਹਾਂ, ਆਪਦੀਆਂ ਆਪਦੇ ਇਤਿਹਾਸ ਨਾਲੋਂ ਟੁੱਟ ਚੁੱਕੇ ਹਾਂ, ਕਿਉਂਕਿ ਅਸੀਂ ਜਿਹੜੇ ਜੁੜ ਗਏ ਹਾਂ ਨਾ, ਅਸੀਂ ਆਪਣੇ ਦੀ ਲਾ ਲਈਏ, ਅਸੀਂ ਅਸੀਂ ਪਹਿਲਾਂ ਮਨੋਰੰਜਨ ਵਾਲੀਆਂ ਵੀਡੀਓ ਬਣਾਉਂਦੇ ਹੁੰਦੇ ਸੀ, ਹਾਸੇ ਮਜ਼ਾਕ, ਸ਼ਰਾਬ ਤੇ ਲਾ ਲਓ, ਉਹ ਵੀਡੀਓ ਨਾ ਲੋਕ ਆਪਣੀਆਂ ਮਿਲੀਅਨ ਮਿਲੀਅਨ ਦੇਖਦੇ ਹੁੰਦੇ ਸੀਗੇ।
ਮਿਲੀਅਨ ਤਾਂ ਦੂਰ ਦੀ ਗੱਲ ਆ, ਸਾਡੀਆਂ ਜਿਹੜੀਆਂ ਵੀਡੀਓ ਸੀ ਉਹ ਲੋਕ ਆ ਸਾਡੀ ਵੋਇਸ ਲਾ ਕੇ ਆਪਦੇ ਚੈਨਲਾਂ ਤੇ ਜਾਂ ਕਾਪੀ ਕਰਕੇ ਸੇਮ ਬਣਾਉਂਦੇ ਸੀਗੇ। ਤੇ ਪਰ ਆਪਾਂ ਹਨਾ ਕਦੇ ਵੀ ਰੋਕਿਆ ਨਹੀਂ। ਤੇ ਜੇ ਅਸੀਂ ਕੋਈ ਇੰਟਰਟੇਨਮੈਂਟ ਨੂੰ ਛੱਡ ਕੇ ਕੋਈ ਸਿੱਖਿਆ ਵਾਲੀ ਗੱਲ ਕਰਦੇ ਆ ਤਾਂ ਸਾਨੂੰ ਵਿਊਜ਼ ਤਾਂ ਬਹੁਤ ਘੱਟ ਆਉਂਦੇ ਆ, ਬਹੁਤ ਘੱਟ, ਕਿਉਂਕਿ ਲੋਕ ਇੰਟਰਸਟ ਨਹੀਂ ਦਿੰਦੇ ਇਸ ਚੀਜ਼ 'ਚ।
ਨਹੀਂ ਚਲੋ ਕੋਈ ਨਾ, ਚਲੋ ਕੋਸ਼ਿਸ਼ ਕੀਤੀ ਅਸੀਂ ਥੋੜ੍ਹਾ ਜਿਹਾ ਹਟ ਕੇ ਵੀ ਅਸੀਂ ਰੋਜ਼ਾਨਾ ਕਿਸੇ ਨਾ ਕਿਸੇ ਆਪਣੇ ਇਤਿਹਾਸਕਾਰ ਬਾਰੇ ਤੇ ਆਪਣੇ ਸਿੱਖ ਯੋਧਿਆਂ ਬਾਰੇ ਜ਼ਰੂਰ ਡੇਲੀ ਕੋਈ ਨਾ ਕੋਈ ਨਵੀਂ ਸਿੱਖਿਆ, ਨਵੀਆਂ ਗੱਲਾਂ ਲੈ ਕੇ ਆਇਆ ਕਰਾਂਗੇ। ਸੋ ਇੱਕ ਸਾਡੀ ਛੋਟੀ ਜਿਹੀ ਗੱਲ ਸੀਗੀ। ਸੋ ਅਸੀਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਦੇ ਹਾਂ ਵੀ ਸਾਡੇ ਚੈਨਲ ਦੇ ਨਾਲ ਜ਼ਰੂਰ ਜੁੜਿਓ ਤੇ ਅਸੀਂ ਰੋਜ਼ ਕੋਈ ਨਾ ਕੋਈ ਆਪਣੇ ਗੁਰੂਆਂ ਦੀ ਸਾਖੀ, ਗੁਰੂਆਂ ਦੇ ਕਿੱਸੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ। ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਸੋ ਸਾਨੂੰ ਆਪਣੇ ਜਿਹੜੇ ਸੁਝਾਅ ਦੇਣੇ ਆ।